ਦੋਸਤੋ, ਜੋ ਤੁਸੀਂ ਇਹ ਤਸਵੀਰ ਦੇਖ ਰਹੇ ਹੋ ਸਰਦਾਰ ਦੀ, ਇਹ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਇਹ ਸਰਦਾਰ ਨੇ ਬਾਹਰ ਬਾਹਰ ਵਾਲੇ ਮੁਲਕ ਵਿੱਚ ਰਹਿ ਕੇ ਇੱਕ ਕੁੜੀ ਨੂੰ ਪਿਆਰ ਕਰ ਲਿਆ ਹੈ। ਪੱਕੇ ਹੋਣ ਲਈ ਉਸਨੇ ਕੁੜੀ ਨਾਲ ਵਿਆਹ ਵੀ ਕਰਵਾ ਲਿਆ ਹੈ ਅਤੇ ਇਹ ਬਹੁਤ ਪਿਆਰ ਕਰਦਾ ਹੈ ਤਾਂ ਕਿ ਇਹ ਪੱਕਾ ਹੋ ਜਾਵੇ, ਐਵੇਂ ਲੋਕੀ ਕਹਿ ਰਹੇ ਹਨ। ਪਰ ਦੋਸਤੋ, ਇਸ ਦੀ ਜਿਹੜੀ ਕਲਿੱਪ ਆਈ ਸੀ ਵੀਡੀਓ, ਉਸ ਵਿੱਚ ਤਾਂ ਇਹ ਦਿਖ ਰਿਹਾ ਸੀਗਾ ਅਤੇ ਤਸਵੀਰ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਇੱਕ ਸੱਚਾ ਪਿਆਰ ਕਰਦਾ ਹੈ ਅਤੇ ਕੁੜੀ ਵੀ ਇਸ ਨੂੰ ਸੱਚਾ ਪਿਆਰ ਹੀ ਕਰ ਰਹੀ ਹੈ। ਤਾਂ ਇਹੋ ਜਿਹਾ ਕੋਈ ਸਿਸਟਮ ਲੱਗ ਨਹੀਂ ਰਿਹਾ ਕਿ ਕਿਸੇ ਨੇ ਬਾਹਰ ਪੱਕਾ ਹੋਣਾ ਹੈ, ਇਹ ਤਾਂ ਐਵੇਂ ਕਰ ਰਿਹਾ ਹੈ। ਦੋਸਤੋ, ਲੋਕਾਂ ਦੀ ਤਾਂ ਗੱਲਾਂ ਹਨ, ਲੋਕ ਕਿਸੇ ਨੂੰ ਨਹੀਂ ਬਖਸ਼ਦੇ, ਪਰ ਇਸ ਸਰਦਾਰ ਦੀ ਬੇਇੱਜ਼ਤੀ ਵੀ ਬਹੁਤ ਕੀਤੀ ਜਾ ਰਹੀ ਹੈ ਕਿ ਇਸ ਨੇ ਆਪਣਾ ਕੀ ਹੁਲੀਆ ਬਣਾ ਰੱਖਿਆ ਹੈ ਅਤੇ ਇੱਕ ਕਾਲੀ ਜਿਹੀ ਕੁੜੀ ਨੂੰ ਪਿਆਰ ਕੀਤਾ ਪਿਆ ਹੈ। ਦੋਸਤੋ, ਇਹ ਕੋਈ ਗੱਲ ਨਹੀਂ ਹੁੰਦੀ, ਰੰਗ ਰੂਪ ਦੇਖ ਕੇ ਕੁੜੀ ਨੂੰ ਪਿਆਰ ਨਹੀਂ ਕੀਤਾ ਜਾਂਦਾ, ਕਈ ਵਾਰ ਦਿਲ ਵੀ ਮਿਲ ਜਾਂਦੇ ਹਨ। ਅਤੇ ਤੁਸੀਂ ਇਹਨਾਂ ਬਾਰੇ ਕੀ ਸੋਚਦੇ ਹੋ? ਕੀ ਤੁਸੀਂ ਇਹਨਾਂ ਦੀ ਪੂਰੀ ਵੀਡੀਓ ਦੇਖੀ ਹੈ ਜਿਸ ਵਿੱਚ ਇਹ ਆਪਸ ਵਿੱਚ ਪੱਪੀਆਂ ਪੁੱਪੀਆਂ ਦਿੰਦੇ ਹਨ ਅਤੇ ਪਿਆਰ ਕਰਦੇ ਹਨ? ਜੇ ਤੁਸੀਂ ਦੇਖੀ ਹੈ ਤਾਂ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਇਹਨਾਂ ਦਾ ਕੀ ਚੱਕਰ ਹੋ ਸਕਦਾ ਹੈ। ਬਾਕੀ ਜੇ ਐਸੀ ਗੱਲ ਸੱਚੀ ਹੈ ਕਿ ਇਸ ਮੁੰਡੇ ਨੇ ਬਾਹਰ ਪੱਕੇ ਹੋਣ ਲਈ ਇਸ ਕੁੜੀ ਨੂੰ ਪਿਆਰ ਕੀਤਾ ਹੈ, ਤਾਂ ਇਹ ਬਹੁਤ ਗਲਤ ਹੈ। ਇਹੋ ਜਿਹੀਆਂ ਵੀਡੀਓਜ਼ ਜੇ ਤੁਹਾਡੇ ਕੋਲ ਆਉਂਦੀਆਂ ਹਨ, ਸਾਨੂੰ ਕਮੈਂਟ ਵਿੱਚ ਦੱਸਿਆ ਕਰੋ ਅਤੇ ਸਾਨੂੰ ਸਾਨੂੰ ਭੇਜਿਆ ਕਰੋ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।